ਸਤਿ ਸ਼੍ਰੀ ਅਕਾਲ ਜੀ। ਖੇਤੀਬਾੜੀ ਸੂਚਨਾ YouTube channel 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਜਗਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਔਰ ਮੇਰੇ ਨਾਲ ਨੇ ਡਾਕਟਰ ਅਮਨਦੀਪ ਕੌਰ ਜੀ, ਬਾਗਬਾਨੀ ਵਿਕਾਸ ਅਫਸਰ। ਅੱਜ ਆਪਾਂ ਇਸ ਟਾਕ ਦੇ ਵਿੱਚ ਜਾਣਾਂਗੇ ਵੀ ਬਾਗਬਾਨੀ ਵਿਭਾਗ ਵੱਲੋਂ ਕਿਹੜੀਆਂ-ਕਿਹੜੀਆਂ ਸਕੀਮਾਂ, ਵਿੱਤੀ ਸਹਾਇਤਾ ਬਾਗਬਾਨਾਂ ਨੂੰ ਨਵਾਂ ਬਾਗ ਲਾਉਣ ਤੇ ਦਿੱਤੀ ਜਾ ਰਹੀ ਹੈ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਕਿ ਨਵਾਂ ਬਾਗ ਅਗਰ ਕਿਸੇ ਨੇ ਲਾਉਣਾ ਹੈ ਤਾਂ ਉਹਦੇ ਲਈ ਢੁਕਵਾਂ ਸਮਾਂ ਕਿਹੜਾ ਹੈ?
ਡਾਕਟਰ ਸਾਹਿਬ, ਜੇ ਆਪਾਂ ਢੁਕਵੇਂ ਸਮੇਂ ਦੀ ਗੱਲ ਕਰੀਏ ਬਾਗ ਦੇ ਵਿੱਚ, ਹੁਣ ਜਿਵੇਂ ਕਿਸਾਨ ਭਰਾ ਆਪਣੇ ਕਣਕ ਵੱਢ ਕੇ ਵਿਹਲੇ ਹੋ ਗਏ ਆ, ਤਾਂ ਹੁਣ ਜਿਹੜਾ ਵਿਉਂਤਬੰਦੀ ਦਾ ਸਮਾਂ ਚੱਲ ਪਿਆ।
ਜੀ।
ਜੇ ਆਪਾਂ ਬਾਗਾਂ ਦੀ ਗੱਲ ਕਰੀਏ ਤਾਂ ਦੋ ਤਰ੍ਹਾਂ ਦੇ ਬੂਟੇ ਹੁੰਦੇ ਆ ਜੀ। ਉਹਦੇ ਵਿੱਚ ਇੱਕ ਸਦਾਬਹਾਰ ਬੂਟੇ ਹੋ ਗਏ, ਇੱਕ ਪੱਤਝੜੀ ਬੂਟੇ ਹੋ ਗਏ। ਜਿਹੜੇ ਪੱਤਝੜੀ ਬੂਟੇ ਆ ਉਹ ਜਨਵਰੀ ਦੇ ਵਿੱਚ ਲੱਗਦੇ ਆ, ਤੇ ਜਿਹੜੇ ਸਦਾਬਹਾਰ ਬੂਟੇ ਆ ਉਹ ਫਰਵਰੀ ਮਾਰਚ ਤੇ ਫਿਰ ਜੁਲਾਈ ਅਗਸਤ ਦੇ ਵਿੱਚ ਲੱਗਦੇ ਆ ਜੀ।
ਜੀ।
ਹੁਣ ਜਿਹੜਾ ਅੱਗੇ ਸਮਾਂ ਆਉਣਾ ਉਹ ਜੁਲਾਈ ਅਗਸਤ ਦੇ ਵਿੱਚ ਸਦਾਬਹਾਰ ਬੂਟਿਆਂ ਨੂੰ ਲਾਉਣ ਦਾ ਆਉਣਾ, ਉਹਦੇ ਲਈ ਵਿਉਂਤਬੰਦੀ ਹੈ ਜਿਹੜੀ ਹੁਣ ਤੋਂ ਸ਼ੁਰੂ ਕਰ ਦੇਣ ਕਿਸਾਨ ਭਰਾ ਆਪਣੇ।
ਜੀ। ਡਾਕਟਰ ਸਾਹਿਬ, ਇੱਕ ਸਾਨੂੰ ਦੱਸੋ, ਅਗਰ ਕੋਈ ਕਣਕ ਝੋਨੇ ਦੇ ਫਸਲੀ ਚੱਕਰ ਨੂੰ ਛੱਡ ਕੇ ਨਵਾਂ ਬਾਗ ਕੋਈ ਲਾਉਂਦਾ ਹੈ ਤਾਂ ਪੰਜਾਬ ਸਰਕਾਰ ਔਰ ਬਾਗਬਾਨੀ ਵਿਭਾਗ ਵੱਲੋਂ ਉਹਨੂੰ ਕੀ ਕੀ ਵਿੱਤੀ ਸਹਾਇਤਾ ਦਿੱਤੀਆਂ ਜਾਂਦੀਆਂ?
ਬਿਲਕੁਲ ਡਾਕਟਰ ਸਾਹਿਬ, ਜਿਹੜਾ ਨਵਾਂ ਕੋਈ ਵੀ ਕਿਸਾਨ ਭਰਾ ਬਾਗਬਾਨੀ ਵੱਲ ਆਉਣਾ ਚਾਹੁੰਦਾ, ਜਿਵੇਂ ਫਸਲੀ ਵਿਭਿੰਨਤਾ ਅਪਣਾਉਣਾ ਚਾਹੁੰਦਾ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ, ਉਹਦੇ ਲਈ ਕੀ ਹੈ, ਜੇ ਉਹ ਨਵਾਂ ਬਾਗ ਲਾਉਣਾ ਚਾਹੁੰਦਾ ਤਾਂ ਉਹਦੇ ਵਿੱਚ ਉਹ ਇੱਕ 2.5 ਕਿੱਲਿਆਂ ਦਾ ਬਾਗ ਲਾਉਣ ਤੇ 1.25 ਲੱਖ ਰੁਪਏ ਦੇ ਦਾ ਖਰਚਾ ਆਉਂਦਾ।
ਜੀ। ਜੀ।
ਉਹਦੇ ਵਿੱਚ ਜਿਹੜਾ ਬਾਗਬਾਨੀ ਵਿਭਾਗ ਹੈ 50,000 ਰੁਪਏ ਤੱਕ ਦੀ ਸਬਸਿਡੀ ਦਿੰਦਾ।
ਜੀ।
ਉਹ ਦੋ ਕਿਸ਼ਤਾਂ ਦੇ ਵਿੱਚ ਦਿੱਤੀ ਜਾਂਦੀ ਹੈ। ਪਹਿਲੇ ਸਾਲ 30,000 ਰੁਪਏ 60% ਤੇ ਦੂਸਰੇ ਸਾਲ ਜਿਹੜੀ 20,000 ਰੁਪਏ ਸਬਸਿਡੀ ਦਿੱਤੀ ਜਾਂਦੀ ਹੈ ਬਾਗਬਾਨੀ ਮਹਿਕਮੇ ਦੁਆਰਾ।
ਜੀ। ਜੀ। ਇੱਕ ਡਾਕਟਰ ਸਾਹਿਬ, ਇੱਕ ਇਹ ਵੀ ਜਾਣਕਾਰੀ ਦਿਓ ਵੀ ਜਦੋਂ ਬਾਗਬਾਨੀ ਫਸਲਾਂ ਨੂੰ ਆਪਾਂ ਪਾਣੀ ਲਾਉਣੇ ਆ ਜਾਂ ਬਾਗ ਨੂੰ ਆਪਾਂ ਪਾਣੀ ਲਾਉਣਾ ਹੈ ਤਾਂ ਕਹਿੰਦੇ ਆ ਵੀ ਜੇ ਖੁੱਲ੍ਹਾ ਪਾਣੀ ਲਾਉਣੇ ਆ ਤਾਂ ਜ਼ਿਆਦਾ ਬਿਮਾਰੀਆਂ ਆਉਂਦੀਆਂ ਅਤੇ ਇਸ ਤੋਂ ਚੰਗਾ ਵੀ ਆਪਾਂ ਡਰਿੱਪ ਵਰਤਿਆ ਜਾਵੇ, ਤਾਂ ਉਸ 'ਤੇ ਸਰਕਾਰ ਵੱਲੋਂ, ਮਹਿਕਮੇ ਵੱਲੋਂ ਕੀ ਸਹਾਇਤਾ ਦਿੱਤੀ ਜਾਂਦੀ ਹੈ?
ਹਾਂਜੀ ਡਾਕਟਰ ਸਾਹਿਬ, ਜੇ ਕਿਸੇ ਨੇ ਨਵਾਂ ਬਾਗ ਲਾਇਆ ਜਾਂ ਕੋਈ ਨਵੇਂ ਪੁਰਾਣੇ ਬਾਗ ਦੇ ਵਿੱਚ ਵੀ ਆਪਣੀ ਡਰਿੱਪ ਲਾ ਰਿਹਾ ਹੈਗਾ, ਡਰਿੱਪ ਦੀ ਗੱਲ ਕਰਦੇ ਹਾਂ ਤਾਂ ਉਹਦੇ ਲਈ ਪਾਣੀ ਸਟੋਰ ਕਰਨ ਲਈ ਵੀ ਆਪਾਂ ਨੂੰ ਟੈਂਕ ਚਾਹੀਦਾ ਹੁੰਦਾ।
ਜੀ। ਜੀ।
ਉਹ ਟੈਂਕ ਆ ਜਿਹੜਾ ਉਹ ਬਾਗਬਾਨੀ ਮਹਿਕਮੇ ਦੁਆਰਾ ਦੋ ਤਰ੍ਹਾਂ ਦੀਆਂ ਸਕੀਮਾਂ ਦੇ ਵਿੱਚ ਦਿੱਤਾ ਜਾਂਦਾ। ਪਹਿਲੀ ਸਕੀਮ ਆ ਵਿਅਕਤੀਗਤ, ਉਹਦੇ ਵਿੱਚ ਇੰਡੀਵਿਜੂਅਲ ਵਾਟਰ ਟੈਂਕ ਦੇ ਵਿੱਚ 1.5 ਲੱਖ ਰੁਪਏ ਤੱਕ ਦਾ ਖਰਚਾ ਆਉਂਦਾ ਹੈਗਾ ਤੇ ਉਹਦੇ 'ਚ 75,000 ਰੁਪਇਆ ਬਾਗਬਾਨੀ ਮਹਿਕਮਾ ਸਬਸਿਡੀ ਦਿੰਦਾ।
ਓਕੇ। ਓਕੇ। ਜੀ।
ਜੇ ਆਪਾਂ ਗੱਲ ਕਰੀਏ ਕਮਿਊਨਿਟੀ ਵਾਟਰ ਟੈਂਕ ਦੀ, ਉਹਦੇ ਵਿੱਚ ਜੇ ਫਾਰਮਰ ਨੇ 25 ਕਿੱਲੇ ਬਾਗ ਲੱਗਿਆ ਜਾਂ 4 ਹਿੱਸੇਦਾਰ ਹੈਗੇ ਆ 25 ਕਿੱਲਿਆਂ ਦੇ ਵਿੱਚ, ਤਾਂ ਉਹ ਆਪਣਾ ਇੱਕ ਕਮਿਊਨਿਟੀ ਵਾਟਰ ਟੈਂਕ ਬਣਾ ਸਕਦੇ ਆ, ਜਿਹਦੇ ਵਿੱਚ 80 ਰੁਪਏ ਵਰਗ ਮੀਟਰ ਤੇ ਖਰਚਾ ਆਉਂਦਾ ਤੇ ਉਹਦੇ ਵਿੱਚ 75% ਆ ਜਿਹੜੀ ਬਾਗਬਾਨੀ ਮਹਿਕਮਾ ਸਬਸਿਡੀ ਦੇ ਤੌਰ ਤੇ ਮੁਹੱਈਆ ਦਿੰਦਾ ਉਹਨਾਂ ਨੂੰ।
ਜੀ। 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 ਇੱਕ ਡਾਕਟਰ ਸਾਹਿਬ, ਸਾਨੂੰ ਇਹ ਵੀ ਜਾਣਕਾਰੀ ਦਿਓ, ਜਦੋਂ ਆਪਾਂ ਕੋਈ ਬਾਗ ਦੀ ਕੋਈ ਵਿੱਚ ਜਿਹੜੇ ਉਹਦੇ ਨਦੀਨ ਹੋ ਜਾਂਦੇ ਆ ਉਹਦੀ ਵਹਾਈ ਕਰਨੀ ਹੈ ਜਾਂ ਕੋਈ ਹੋਰ ਆਪਾਂ ਸਪਰੇਆਂ ਕਰਨੀ ਹੈ, ਉਹ ਸੰਦਾਂ 'ਤੇ ਵੀ ਬਾਗਬਾਨੀ ਵਿਭਾਗ ਵੱਲੋਂ ਕੋਈ ਸਹਾਇਤਾ ਦਿੱਤੀ ਜਾਂਦੀ ਹੈ?
ਹਾਂਜੀ ਡਾਕਟਰ ਸਾਹਿਬ, ਜਿਹੜੇ ਜਿਵੇਂ ਆਪਾਂ ਬਾਗ ਦੇ ਵਿੱਚ ਨਦੀਨ ਹੋ ਜਾਂਦੇ ਆ, ਉਹਨਾਂ ਨੂੰ ਵਾਹੁਣ ਦੇ ਲਈ ਆਪਾਂ ਨੂੰ ਛੋਟੇ ਪਾਵਰ ਟਿੱਲਰ ਦੀ ਜ਼ਰੂਰਤ ਪੈਂਦੀ ਆ।
ਜੀ ਜੀ
ਉਹਦੇ ਵਿੱਚ ਵੀ ਬਾਗਬਾਨੀ ਮਹਿਕਮਾ ਜਿਹੜਾ ਜੇ ਲੇਡੀਜ਼ ਦੇ ਨਾਮ ਤੇ ਆ ਜਾਂ ਐਸਸੀ ਕੈਟਾਗਰੀ ਨਾਲ ਬਿਲੋਂਗ ਕਰਦਾ ਤਾਂ ਉਹਦੇ ਲਈ 50% ਸਬਸਿਡੀ ਹੈ ਤੇ ਜਿਹੜੀ ਜਨਰਲ ਕੈਟਾਗਰੀ ਲਈ ਉਹ 40% ਤੱਕ ਸਬਸਿਡੀ ਦਿੰਦਾ।
ਜੀ
ਉਸ ਤੋਂ ਇਲਾਵਾ ਜੇ ਕੋਈ ਆਪਾਂ ਸਪਰੇਅ ਪੰਪ ਹੋ ਗਿਆ, ਛੋਟੀ ਡਰੰਮੀ ਹੋ ਗਈ ਜਾਂ ਟਰੈਕਟਰ ਨਾਲ ਚੱਲਣ ਵਾਲੇ, ਉਹਨਾਂ ਦੇ ਵਿੱਚ ਵੀ ਸੇਮ ਹੀ 40 ਤੋਂ 50% ਦੇ ਵਿੱਚ 50% ਲੇਡੀਜ਼ ਤੇ ਐਸਸੀ ਲਈ, 40% ਜਨਰਲ ਕੈਟਾਗਰੀ ਲਈ।
ਜੀ ਜੀ
ਫਿਰ ਆਪਾਂ ਜੇ ਗੱਲ ਕਰੀਏ ਇਹਦੇ ਛੋਟੇ ਟਰੈਕਟਰ, ਕਿਉਂਕਿ ਬਾਗਾਂ ਦੇ ਵਿੱਚ ਤਾਂ ਜ਼ਿਆਦਾਤਰ ਛੋਟੇ ਟਰੈਕਟਰ ਨਾਲ ਹੀ ਕੰਮ ਹੁੰਦਾ, ਉਹਦੇ ਵਿੱਚ 20 HP ਤੱਕ ਦਾ ਜਿਹੜਾ ਟਰੈਕਟਰ ਆ ਉਹਦੇ ਤੇ 75,000 ਰੁਪਏ ਸਬਸਿਡੀ ਹੈ ਜਿਹੜੀ ਬਾਗਬਾਨੀ ਮਹਿਕਮੇ ਦੁਆਰਾ ਦਿੱਤੀ ਜਾਂਦੀ ਹੈ ਜੀ।
ਜੀ। ਓਕੇ। ਡਾਕਟਰ ਸਾਹਿਬ, ਆਪਾਂ ਬਾਗ ਲਾ ਲੈਂਦੇ ਹਾਂ, ਪਰ ਕਈ ਵਾਰ ਅਵਾਰਾ ਪਸ਼ੂ ਹੋ ਗਏ ਜਾਂ ਜੰਗਲੀ ਸੂਰ ਹੋ ਗਏ ਤਾਂ ਉਹਨਾਂ ਨੂੰ ਖਰਾਬ ਕਰ ਜਾਂਦੇ ਬੂਟਿਆਂ ਨੂੰ।
ਹਾਂਜੀ,
ਕੋਈ ਵਾੜਬੰਦੀ ਕਰਨੀ ਹੋਵੇ ਤਾਂ ਇਹਦੇ ਲਈ ਕੋਈ ਸਕੀਮ ਮਹਿਕਮੇ ਵੱਲੋਂ ਦਿੱਤੀ ਜਾਂਦੀ ਹੋਵੇ?
ਇਹਦੇ ਲਈ ਵੀ ਡਾਕਟਰ ਸਾਹਿਬ ਹੁਣ ਇੱਕ ਨਵੀਂ ਸਕੀਮ ਆਈ ਹੈ ਜਿਹਦੇ ਵਿੱਚ ਫੈਂਸਿੰਗ ਦੇ ਲਈ, ਵਾੜ ਕਰਨ ਦੇ ਲਈ ਆਪਾਂ ਨੂੰ 3000 ਮੀਟਰ ਸਕੁਅਰ ਏਰੀਆ ਜਿਹੜਾ ਉਹਨੂੰ ਕਵਰ ਕਰਨ ਦੇ ਵਿੱਚ ਲਗਭਗ 3 ਲੱਖ ਰੁਪਏ ਖਰਚ ਆਉਂਦਾ, 300 ਰੁਪਏ ਵਰਗ ਮੀਟਰ ਦਾ।
ਜੀ ਜੀ।
ਉਹਦੇ ਵਿੱਚ 150 ਰੁਪਏ ਜਿਹੜਾ ਆਪਾਂ ਨੂੰ ਬਾਗਬਾਨੀ ਮਹਿਕਮੇ ਦੁਆਰਾ ਸਬਸਿਡੀ ਦਿੱਤੀ ਜਾਂਦੀ ਹੈ। ਉਹਦੇ ਵਿੱਚ ਪਰ ਕੰਡੀਸ਼ਨ ਇਹ ਹੈ, ਲੋਹੇ ਦੇ ਪੋਲ ਲੱਗੇ ਹੋਣੇ ਚਾਹੀਦੇ ਆ ਤੇ 4 ਤਾਰਾਂ ਵਿੱਚ ਲੋਹੇ ਦੀਆਂ ਜਿਹੜੀਆਂ ਉਹ ਵਿੱਚੋਂ ਟੱਪਦੀਆਂ ਹੋਣੀਆਂ ਚਾਹੀਦੀਆਂ, ਤੇ ਇੱਕ ਬੈਨੀਫਿਸ਼ਰੀ ਨੂੰ ਆਪਾਂ 1000 ਮੀਟਰ ਤੱਕ ਹੀ ਦੇ ਸਕਦੇ ਹਾਂ ਰਨਿੰਗ ਮੀਟਰ ਜੋ।
ਓ ਜੀ ਜੀ। ਡਾਕਟਰ ਸਾਹਿਬ, ਇੱਕ ਮੈਨੂੰ ਹੋਰ ਦੱਸੋ, ਬਾਗਬਾਨ ਭਰਾ ਅੱਜ ਕੱਲ੍ਹ ਔਰਗੈਨਿਕ ਦਾ ਬੜਾ ਹੈਗਾ ਵੀ ਆਪਾਂ ਖੇਤ ਦੇ ਵਿੱਚ ਔਰਗੈਨਿਕ ਯੂਜ਼ ਕਰਨਾ, ਤਾਂ ਖਾਦ ਵਾਸਤੇ ਜਿਵੇਂ ਅੱਜ ਕੱਲ੍ਹ ਵਰਮੀ ਕੰਪੋਸਟ ਦਾ ਬੜਾ ਚੱਲਣ ਹੈਗਾ, ਅਗਰ ਕੋਈ ਵਰਮੀ ਕੰਪੋਸਟ ਦਾ ਕੰਮ ਸ਼ੁਰੂ ਕਰਨਾ ਹੋਵੇ ਤਾਂ ਉਹ ਉਹਦੇ ਲਈ ਸਰਕਾਰ ਵੱਲੋਂ ਕੀ ਸਹਾਇਤਾ ਦਿੱਤੀ ਜਾਂਦੀ ਹੈ?
ਹਾਂਜੀ ਸਰ, ਜੇ ਕੋਈ ਕਿਸਾਨ ਭਰਾ, ਜਿਵੇਂ ਆਪਾਂ ਨੂੰ ਬਾਗਾਂ ਦੇ ਵਿੱਚ ਹੀ ਵਰਮੀ ਕੰਪੋਸਟ ਦੀ ਜ਼ਰੂਰਤ ਹੁੰਦੀ ਹੈ, ਜਾਂ ਕੋਈ ਕਿਸਾਨ ਭਰਾ ਸਹਾਇਕ ਧੰਦੇ ਦੇ ਤੌਰ ਤੇ ਵੀ ਇਹਨੂੰ ਕਰਨਾ ਚਾਹੁੰਦਾ ਤਾਂ ਉਹ ਵਰਮੀ ਕੰਪੋਸਟ ਦਾ ਕੰਮ, ਗੰਡੋਇਆਂ ਦੀ ਖਾਦ ਦਾ ਕੰਮ ਸ਼ੁਰੂ ਕਰ ਸਕਦਾ।
ਜੀ ਜੀ
ਇਹਦੇ ਵਿੱਚ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਵਰਮੀ ਬੈੱਡ, ਇੱਕ ਵਰਮੀ ਯੂਨਿਟ।
ਜੀ।
ਵਰਮੀ ਯੂਨਿਟ ਦੇ ਵਿੱਚ ਜਿਹੜਾ 1 ਲੱਖ ਤੱਕ ਦਾ ਖਰਚਾ ਆਉਂਦਾ ਤੇ 600 ਸਕੁਅਰ ਮੀਟਰ ਏਰੀਆ ਜਿਹੜਾ ਆਪਾਂ ਨੂੰ ਕਵਰ ਚਾਹੀਦਾ ਹੁੰਦਾ, ਉਹਦੇ ਵਿੱਚ 50,000 ਤੱਕ ਦੀ ਸਬਸਿਡੀ ਉਹ ਬਾਗਬਾਨੀ ਮਹਿਕਮਾ ਦਿੰਦਾ।
ਓ ਜੀ
ਜਿਹੜੇ ਇੱਕ ਅੱਜ ਕੱਲ੍ਹ ਆ ਰਹੇ ਆ ਵਰਮੀ ਬੈੱਡ, ਉਹਦੇ ਵਿੱਚ 16,000 ਤੱਕ ਦਾ ਖਰਚਾ ਆਉਂਦਾ ਤੇ 8,000 ਰੁਪਏ ਸਬਸਿਡੀ ਜਿਹੜਾ ਬਾਗਬਾਨੀ ਮਹਿਕਮਾ ਦਿੰਦਾ ਜੀ।
ਜੀ ਜੀ। ਡਾਕਟਰ ਸਾਹਿਬ, ਹੁਣ ਜਿਹਦੇ ਕੋਲ ਜ਼ਮੀਨ ਹੈ ਨਹੀਂ ਪਰ ਉਹ ਬਾਗਬਾਨੀ ਦਾ ਕਿੱਤਾ ਅਪਣਾਉਣਾ ਚਾਹੁੰਦਾ, ਮਹਿਕਮੇ ਕੋਲ ਕੋਈ ਸਹਾਇਕ ਧੰਦੇ ਹੋਣ ਜਿਹਦੇ 'ਤੇ ਉਹ ਵਿੱਤੀ ਸਹਾਇਤਾ ਦੇਣ ਫਾਰਮਰ ਨੂੰ ਔਰ ਉਹ ਆਪਦੀ ਕੋਈ ਇਨਕਮ ਸੋਰਸ ਵਧਾ ਸਕੇ, ਉਸ ਬਾਰੇ ਵੀ ਸਾਨੂੰ ਜ਼ਰੂਰ ਜਾਣਕਾਰੀ ਦਿਓ।
ਸਹਾਇਕ ਧੰਦਿਆਂ ਦੇ ਵਿੱਚ ਡਾਕਟਰ ਸਾਹਿਬ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵਰਮੀ ਕੰਪੋਸਟ, ਇੱਕ ਤਾਂ ਵਰਮੀ ਕੰਪੋਸਟ ਦਾ ਕੰਮ ਆ ਜਾਂਦਾ।
ਜੀ।
ਦੂਸਰਾ ਜੇ ਗੱਲ ਕਰੀਏ ਜਿਵੇਂ ਆਪਣੀ ਮੱਖੀ ਪਾਲਣ ਦਾ ਧੰਦਾ, ਉਹ ਵੀ ਇੱਕ ਸਹਾਇਕ ਧੰਦਾ ਹੈ।
ਜੀ।
ਉਹਦੇ ਨਾਲ ਕੀ ਹੈ, ਇੱਕ ਤਾਂ ਜੇ ਕਿਸੇ ਫਾਰਮਰ ਦੇ ਖੇਤ 'ਚ ਵੀ ਆਪਾਂ ਮੱਖੀਆਂ ਰੱਖ ਲੈਂਦੇ ਹਾਂ ਤਾਂ ਉਹਦੇ ਪੋਲੀਨੇਸ਼ਨ ਦੇ ਨਾਲ ਉਹਦੀ ਜਿਹੜੀ ਪ੍ਰੋਡਕਸ਼ਨ ਆ ਉਹ ਵੱਧ ਜਾਂਦੀ ਹੈ।
ਜੀ। ਜੀ।
ਪਰ ਜਿਹੜੀ ਆਪਾਂ ਇੱਕ ਸਹਾਇਕ ਧੰਦੇ ਦੀ ਗੱਲ ਕਰੀਏ ਤਾਂ ਮੱਖੀ ਪਾਲਣ ਦੇ ਵਿੱਚ 2 ਲੱਖ ਤੱਕ ਦਾ ਖਰਚਾ ਆਉਂਦਾ ਤੇ ਉਹਦੇ ਵਿੱਚੋਂ 80,000 ਰੁਪਇਆ ਜਿਹੜਾ ਬਾਗਬਾਨੀ ਮਹਿਕਮਾ ਮੁਹੱਈਆ ਕਰਵਾਉਂਦਾ ਸਬਸਿਡੀ ਦੇ ਤੌਰ ਤੇ। ਤੇ ਇੱਕ ਜਿਹੜਾ ਜਿਹਦੇ ਕੋਲੇ ਲੈਂਡ ਨਹੀਂ ਆ, ਜ਼ਮੀਨ ਨਹੀਂ ਆ, ਬੇਜ਼ਮੀਨੇ ਕਿਸਾਨ ਆ ਜਿਹੜੇ, ਉਹ ਇਹਦੇ ਤੋਂ ਆਪਣੀ ਇਨਕਮ ਦਾ ਸਹਾਇਕ ਧੰਦਾ ਅਪਣਾ ਕੇ ਆਪਣਾ ਵਧੀਆ ਸੋਰਸ ਬਣਾ ਸਕਦੇ ਆ।
ਜੀ। ਡਾਕਟਰ ਸਾਹਿਬ, ਅਗਰ ਬਾਗਬਾਨ ਨੇ, ਜ਼ਿਮੀਂਦਾਰ ਨੇ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਤਾਂ ਉਹ ਮਹਿਕਮੇ ਬਾਗਬਾਨੀ ਨਾਲ ਕਿਵੇਂ ਰਾਬਤਾ ਕਾਇਮ ਕਰ ਸਕਦਾ?
ਨਵਾਂ ਕਿਸਾਨ ਜੇ ਕਿਸੇ ਨੇ ਆਪਣਾ ਨਵਾਂ ਬਾਗ ਲਾਉਣਾ ਜਾਂ ਕੋਈ ਵੀ ਤਕਨੀਕੀ ਸਹਾਇਤਾ ਲੈਣੀ ਆ ਤਾਂ ਉਹ ਆਪਣੇ ਆਪਣੇ ਮੁਕਤਸਰ ਜ਼ਿਲ੍ਹੇ ਦੇ ਵਿੱਚ 4 ਬਲਾਕ ਆ, ਮੁਕਤਸਰ ਹੋ ਗਿਆ, ਮਲੋਟ ਹੋ ਗਿਆ, ਲੰਬੀ ਤੇ ਗਿੱਦੜਬਾਹਾ ਦੇ ਵਿੱਚ ਹਰੇਕ ਬਲਾਕ ਦੇ ਵਿੱਚ ਇੱਕ ਇੱਕ ਬਾਗਬਾਨੀ ਵਿਕਾਸ ਅਫਸਰ ਕੰਮ ਕਰ ਰਿਹਾ, ਤਾਂ ਉਹਦੇ ਦਫ਼ਤਰ ਦੇ ਵਿੱਚ ਜਾ ਕੇ ਉਹਦੇ ਨਾਲ ਸਲਾਹ ਮਸ਼ਵਰਾ ਕਰ ਸਕਦਾ, ਤਕਨੀਕੀ ਸਹਾਇਤਾ ਜੇ ਕੋਈ ਵੀ ਸਮੱਸਿਆ ਤਾਂ ਉਹਦੇ ਨਾਲ ਜਾ ਕੇ ਹੱਲ ਕਰ ਸਕਦਾ ਗਾ।
ਜੀ। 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 ਇਸ ਤੋਂ ਇਲਾਵਾ ਬਾਗਬਾਨੀ ਵਿਭਾਗ ਕੋਈ ਹੋਰ ਫਸਲਾਂ, ਜਿਵੇਂ ਬਾਗਬਾਨੀ ਵਿਭਾਗ ਦੇ ਵਿੱਚ ਬਾਗਬਾਨੀ ਫਸਲਾਂ 'ਚ ਫੁੱਲਾਂ ਵਗੈਰਾ ਦੀ ਖੇਤੀ ਵੀ ਆ ਜਾਂਦੀ ਹੈ ਜਾਂ ਹੋਰ ਕੋਈ ਫਸਲ ਆ ਜਾਂਦੀ ਹੈ ਜਾਂ ਕੋਈ ਸਬਜ਼ੀ ਲਾਉਣਾ ਚਾਹੁੰਦਾ ਹੈ, ਤਾਂ ਉਹਦੇ ਸੰਬੰਧੀ ਕੋਈ ਜਾਣਕਾਰੀ ਦਿਓ ਕਿ ਉਸ 'ਤੇ ਸਰਕਾਰ ਕੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ।
ਬਾਗਬਾਨੀ ਦੇ ਵਿੱਚ ਜੇ ਕੋਈ ਕਿਸਾਨ ਸਬਜ਼ੀਆਂ ਦੀ ਖੇਤੀ ਕਰਦਾ, ਸਬਜ਼ੀਆਂ ਦੀ ਖੇਤੀ ਦੇ ਵਿੱਚ ਜਿਵੇਂ ਹਾਈਬ੍ਰਿਡ ਬੀਜ ਹੋ ਗਏ, ਹਾਈਬ੍ਰਿਡ ਬੀਜ ਆ ਜਿਹੜੇ ਬਹੁਤ ਮਹਿੰਗੇ ਹੁੰਦੇ ਆ, ਉਹਨਾਂ ਦੀ ਖੇਤੀ ਕਰਦਾ ਤਾਂ ਉਹਦੇ ਵਿੱਚ ਬੀਜਾਂ 'ਤੇ ਵੀ ਸਬਸਿਡੀ ਆਪਣਾ ਬਾਗਬਾਨੀ ਮਹਿਕਮਾ ਦਿੰਦਾ, ਜਿਹਦੇ ਵਿੱਚ ਕਿ 60,000 ਤੱਕ ਦੀ ਕੋਸਟ ਆਉਂਦੀ ਹੈ, 24,000 ਰੁਪਇਆ ਬਾਗਬਾਨੀ ਮਹਿਕਮਾ ਸਬਸਿਡੀ ਦੇ ਤੌਰ 'ਤੇ ਕਰਦਾ।
ਜੀ। ਜੀ। ਜੀ।
ਜੇ ਇਸ ਤੋਂ ਇਲਾਵਾ ਜੇ ਫੁੱਲਾਂ ਦੀ ਗੱਲ ਕਰੀਏ, ਫੁੱਲਾਂ ਦੀ ਖੇਤੀ ਦੇ ਵਿੱਚ ਵੀ 40,000 ਤੱਕ ਦਾ ਖਰਚਾ ਆਉਂਦਾ, ਜਿਵੇਂ ਲੂਜ਼ ਫਲਾਵਰ ਜਿਹੜੇ ਖੁੱਲ੍ਹੇ ਬੀਜ ਹੁੰਦੇ ਆ, ਜਿਵੇਂ ਮੈਰੀਗੋਲਡ ਹੋ ਗਿਆ, ਇਹਦੇ ਵਿੱਚ ਵੀ ਬਾਗਬਾਨੀ ਮਹਿਕਮਾ ਜਿਹੜਾ 20,000 ਤੱਕ ਦੀ ਸਬਸਿਡੀ ਹੈ ਉਹ ਮੁਹੱਈਆ ਕਰਵਾਉਂਦਾ ਜੀ।
ਜੀ। ਹਾਂਜੀ। ਜੀ। ਜੀ।
ਜੇ ਸਬਜ਼ੀਆਂ ਦੀ ਆਪਾਂ ਗੱਲ ਕਰੀਏ, ਅੱਜ ਕੱਲ੍ਹ ਜਿਹੜੀ ਸੁਰੱਖਿਅਤ ਖੇਤੀ ਆ ਉਹਦਾ ਬਹੁਤ ਰੁਝਾਨ ਵੱਧ ਰਿਹਾ ਹੈਗਾ।
ਜੀ।
ਸੁਰੱਖਿਅਤ ਖੇਤੀ ਦੇ ਵਿੱਚ ਸ਼ੇਡ ਨੈੱਟ ਹੋ ਗਈ, ਉਹਦੇ ਵਿੱਚ ਵੀ ਬਾਗਬਾਨੀ ਮਹਿਕਮਾ ਜਿਹੜੀ 50% ਤੱਕ ਸਬਸਿਡੀ ਦਿੰਦਾ ਗਾ।
ਜੀ।
ਉਹਦੇ ਵਿੱਚ 19-20 ਲੱਖ, 18 ਤੋਂ 20 ਲੱਖ ਦੇ ਵਿੱਚ ਕੋਸਟ ਆਉਂਦੀ ਹੈ, ਤਾਂ 50% 9-10 ਲੱਖ ਰੁਪਏ ਜਿਹੜਾ ਬਾਗਬਾਨੀ ਮਹਿਕਮਾ ਸਬਸਿਡੀ ਦੇ ਤੌਰ 'ਤੇ ਦਿੰਦਾ।
ਜੀ। ਜੀ। ਇੱਕ ਡਾਕਟਰ ਸਾਹਿਬ, ਆਪਾਂ ਆਮ ਹੀ ਸਰਦੀਆਂ ਦੇ ਮੌਸਮ ਜਦੋਂ ਸ਼ੁਰੂਆਤ ਹੁੰਦੀ ਹੈ ਤਾਂ ਆਪਾਂ ਦੇਖਦੇ ਹਾਂ ਵੀ ਜ਼ਿਮੀਂਦਾਰ ਚਾਹੁੰਦਾ ਹੈ ਵੀ ਮੈਂ ਅਗੇਤੀ ਫਸਲ ਲੈ ਕੇ ਵੱਧ ਮੁਨਾਫਾ ਕਰਾਂ, ਤਾਂ ਉਸ ਲਈ ਫਾਰਮਰ ਅਲੱਗ-ਅਲੱਗ ਤਕਨੀਕ ਵਰਤਦਾ, ਜਿਵੇਂ ਇੱਕ ਲੋ ਟਨਲ ਦਾ ਰੁਝਾਨ ਬਹੁਤ ਹੈਗਾ, ਤਾਂ ਉਸ 'ਤੇ ਕਿਵੇਂ ਉਹਨੂੰ ਫਾਰਮਰ ਅਪਣਾ ਸਕਦਾ, ਕਿਹੜੇ ਮਹੀਨੇ 'ਚ ਅਪਣਾ ਸਕਦਾ ਅਤੇ ਉਹਦੇ 'ਤੇ ਕੀ ਸਬਸਿਡੀ ਹੈਗੀ ਹੈ?
ਹਾਂਜੀ। ਜਿਵੇਂ ਲੋ ਟਨਲ ਦੀ ਗੱਲ ਕਰਦੇ ਹਾਂ ਡਾਕਟਰ ਸਾਹਿਬ, ਉਹਦੇ ਵਿੱਚ ਕੀ ਹੁੰਦਾ ਵੀ ਜਿਵੇਂ ਕੋਰਾ ਆ ਗਿਆ ਸਰਦੀਆਂ ਵਿੱਚ, ਜਦੋਂ ਲੋ ਟੈਂਪਰੇਚਰ ਹੋਣਾ ਹੁੰਦਾ, ਉਸ ਤੋਂ ਪਹਿਲਾਂ ਜੇ ਆਪਾਂ ਸਬਜ਼ੀਆਂ ਦਾ ਮੁੱਲ ਆ, ਜੇ ਆਪਾਂ ਐਡਵਾਂਸ ਦੇ ਵਿੱਚ ਲਾਉਣੇ ਆ ਸਬਜ਼ੀਆਂ, ਤਾਂ ਉਹਦਾ ਮੁੱਲ ਆਪਾਂ ਨੂੰ ਬਹੁਤ ਜ਼ਿਆਦਾ ਮਿਲਦਾ ਹੈ।
ਜੀ। ਬਿਲਕੁਲ ਬਿਲਕੁਲ।
ਇਹਦੇ ਲਈ ਆਪਾਂ ਨੂੰ ਜਦੋਂ ਕੋਰਾ ਪੈਣ ਤੋਂ ਬਚਾਉਣ ਲਈ ਉਹਨੂੰ ਲੋ ਟਨਲ ਪੰਨੇ ਦੇ ਨਾਲ ਕਵਰ ਕਰਨਾ ਪੈਂਦਾ ਸਬਜ਼ੀਆਂ ਨੂੰ।
ਜੀ।
ਉਹਦੇ ਵਿੱਚ ਆਪਣਾ ਜਿਹੜਾ ਪੰਨਾ ਪਾਉਣਾ ਗਾ, ਉਹਦੇ 'ਤੇ ਵੀ ਬਾਗਬਾਨੀ ਮਹਿਕਮਾ ਸਬਸਿਡੀ ਦਿੰਦਾ ਜੀ 50% ਤੱਕ।
50% ਸਬਸਿਡੀ ਦਿੰਦਾ। ਇੱਕ ਡਾਕਟਰ ਸਾਹਿਬ, ਜਦੋਂ ਹੁਣ ਆਪਾਂ ਸਬਜ਼ੀ ਲਾਉਂਦੇ ਹਾਂ ਤਾਂ ਸਬਜ਼ੀ ਦੇ ਵਿੱਚ ਨਦੀਨ ਹੋ ਜਾਂਦੇ ਆ ਸਬਜ਼ੀ ਦੇ ਵਿੱਚ ਵੀ, ਔਰ ਟਰੈਕਟਰ ਉਹਦੇ 'ਚ ਵੜਨਾ ਬਹੁਤ ਔਖਾ ਹੋ ਜਾਂਦਾ ਹੈ।
ਹਾਂਜੀ,
ਜੇ ਲੇਬਰ ਲਾਉਣੇ ਆ ਤਾਂ ਲੇਬਰ ਦੀ ਕੋਸਟ, ਕੋਈ ਇਸ ਤਰ੍ਹਾਂ ਦੀ ਮਸ਼ੀਨਰੀ 'ਤੇ ਵੀ ਕੋਈ ਸਬਸਿਡੀ ਦਿੰਦੇ ਆ ਵੀ ਜਿਹਦੇ 'ਤੇ ਜ਼ਿਮੀਂਦਾਰ ਸਬਜ਼ੀ 'ਚ ਵਰਤ ਸਕਦਾ ਹੋਵੇ?
ਬਿਲਕੁਲ ਡਾਕਟਰ ਸਾਹਿਬ, ਜਿਵੇਂ ਆਪਾਂ ਸਬਜ਼ੀਆਂ ਦੇ ਵਿੱਚ ਛੋਟੇ ਸੰਦ ਕੰਮ ਕਰਦੇ ਹਾਂ, ਛੋਟੇ ਸੰਦਾਂ ਦੇ ਵਿੱਚ ਹੋ ਗਿਆ power tiller.
ਜੀ। Okay.
Power tiller ਦੇ ਵਿੱਚ ਵੀ ਦੋ ਤਰ੍ਹਾਂ ਦੇ ਪਾਵਰ ਟਿੱਲਰ ਹੁੰਦੇ ਆ, ਇੱਕ 8 BHP ਤੋਂ ਘੱਟ, ਇੱਕ 8 BHP ਤੋਂ ਵੱਧ।
ਜੀ।
ਉਹਦੇ ਵਿੱਚ ਵੀ ਬਾਗਬਾਨੀ ਮਹਿਕਮਾ ਜਿਹੜਾ ਸਬਸਿਡੀ ਮੁਹੱਈਆ ਕਰਾਉਂਦਾ, ਜਿਵੇਂ ਲੇਡੀਜ਼ ਦੇ ਨਾਮ 'ਤੇ ਜਾਂ SC ਨਾਮ 'ਤੇ ਆ, SC farmer ਆ, ਤਾਂ ਉਹਨੂੰ 50% ਸਬਸਿਡੀ, ਜੇ ਜਨਰਲ ਕੈਟਾਗਰੀ ਦਾ ਤਾਂ ਉਹਨੂੰ 40% ਤੱਕ ਸਬਸਿਡੀ ਦਿੱਤੀ ਜਾਂਦੀ ਆ ਬਾਗਬਾਨੀ ਮਹਿਕਮੇ ਦੁਆਰਾ।
ਜੀ। ਬਸ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਵਡਮੁੱਲੀ ਜਾਣਕਾਰੀ ਦਿੱਤੀ ਤਾਂ ਕਿ ਬਾਗਬਾਨ ਜੋ ਕਿ ਕਣਕ ਅਤੇ ਝੋਨੇ ਦੇ ਫਸਲੀ ਚੱਕਰ 'ਚੋਂ ਅਲੱਗ ਨਿਕਲ ਕੇ ਔਰ ਬਾਗਬਾਨੀ ਕਿੱਤਾ ਅਪਣਾਉਣ ਔਰ ਵੱਧ ਮੁਨਾਫਾ ਕਮਾਉਣ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸਤਿ ਸ਼੍ਰੀ ਅਕਾਲ।